ਹਾਂਜੀ ਸਰ, ਜਿਹੜਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਤੁਸੀਂ ਧਰਨਾ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਲੈਂਡ ਪੂਲਿੰਗ ਨਹੀਂ, ਇਹ ਬਰਬਾਦ ਪੂਲਿੰਗ ਇੱਕ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਜਿਹਨੂੰ ਪੰਜਾਬ ਪੰਜਾਬ ਵਾਲੇ ਭਾਈਚਾਰੇ ਲੋਕ, ਪੰਜਾਬੀਅਤ ਕਦੀ ਵੀ ਮਨਜ਼ੂਰ ਨਹੀਂ ਕਰੇਗੀ ਤੇ ਇਹਨੂੰ ਬਹੁਤ ਜਲਦੀ ਇਹ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਤਾਂ ਕਿ ਜਿਹੜੀ ਇਹ ਪਾਲਿਸੀ ਨੂੰ ਰੱਦ ਕੀਤਾ ਜਾਏ। ਮਾਨਯੋਗ ਹਾਈ ਕੋਰਟ ਨੇ ਚਾਰ ਹਫ਼ਤਿਆਂ ਦਾ ਸਟੇ ਦਿੱਤਾ ਹੈ।
ਅਹ ਕੀ ਅਹ, ਰਹੇਗਾ ਜੀ ਇਹਦਾ ਵਿਉਂਤਬੰਦੀ ਕੀ ਰਹੇਗੀ ਆ?
ਸਰ, ਅੱਜ ਅਸੀਂ ਹਲਕਾ ਸਨੌਰ ਦਾ ਇੱਥੇ ਜਿਹੜਾ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ।
Land Land pooling scheme ਦੇ ਖਿਲਾਫ ਅੱਜ Land pooling scheme ਦੇ ਖਿਲਾਫ ਅੱਜ ਬਾਦਲ ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਨੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ। ਇਹ ਰੋਸ ਪ੍ਰਦਰਸ਼ਨ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਬਾਹਰ ਕੀਤਾ ਗਿਆ। ਇਸ ਵੇਲੇ ਵਿਰੋਧ ਰੈਲੀ ਵੀ ਕੱਢੀ ਗਈ। ਇਸ ਵੇਲੇ ਮੋਟਰਸਾਈਕਲਾਂ ਅਤੇ ਗੱਡੀਆਂ ਦਾ ਵੱਡਾ ਕਾਫਲਾ ਦੇਖਿਆ ਗਿਆ। ਇਹ ਵਿਸ਼ਾਲ ਰੈਲੀ ਰਾਜਪੁਰਾ ਰੋਡ ਸਥਿਤ ਤਰੇੜੀ ਜੱਟਾਂ ਟੋਲ ਪਲਾਜ਼ਾ ਤੋਂ ਸ਼ੁਰੂ ਹੋਈ ਅਤੇ ਪਟਿਆਲਾ ਦੇ ਅਰਬਨ ਅਸਟੇਟ ਦੇ ਪੁੱਡਾ ਦਫ਼ਤਰ ਦੇ ਬਾਹਰ ਸਮਾਪਤ ਹੋਈ, ਜਿੱਥੇ ਪਾਰਟੀ ਕਾਰਕੁਨਾਂ ਨੇ ਧਰਨਾ ਦਿੱਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ। ਉਹਨਾਂ ਨੇ ਸਰਕਾਰ ਦੇ ਇਸ ਫੈਸਲੇ ਦੀ ਸਖਤ ਆਲੋਚਨਾ ਕੀਤੀ। ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਮੀਤ ਪ੍ਰਧਾਨ ਰਜਿੰਦਰ ਸਿੰਘ ਵਿਰਕ ਨੇ ਕਿਹਾ ਹੈ ਕਿ ਜਦੋਂ ਤੱਕ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ, ਅਸੀਂ ਆਪਣੇ ਘਰਾਂ ਵਿੱਚ ਚੈਨ ਨਾਲ ਨਹੀਂ ਬੈਠਾਂਗੇ, ਪੂਰੀ ਤਾਕਤ ਨਾਲ ਵਿਰੋਧ ਕਰਦੇ ਰਹਾਂਗੇ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਇਹ ਸਕੀਮ ਪੰਜਾਬ ਸਰਕਾਰ ਦੁਆਰਾ ਕਿਸਾਨਾਂ ਦੀ ਜ਼ਮੀਨ ਹੜੱਪਣ ਦੇ ਇਰਾਦੇ ਨਾਲ ਲਿਆਂਦੀ ਗਈ ਹੈ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਰਜਿੰਦਰ ਸਿੰਘ ਵਿਰਕ ਨੇ ਕੀ ਕੁਝ ਕਿਹਾ, ਤੁਸੀਂ ਵੀ ਇੱਕ ਨਜ਼ਰ ਪਾਓ। ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਜ ਬਾਦਲ ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਨੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ। ਇਹ ਰੋਸ ਪ੍ਰਦਰਸ਼ਨ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਜ ਬਾਦਲ ਸੰਬੰਧਿਤ ਸ਼੍ਰੋਮਣੀ ਅਕਾਲੀ ਦਲ ਨੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ। ਇਹ ਰੋਸ ਪ੍ਰਦਰਸ਼ਨ ਪਟਿਆਲਾ ਦੇ ਪੁੱਡਾ ਦਫ਼ਤਰ ਦੇ ਬਾਹਰ ਕੀਤਾ ਗਿਆ। ਇਸ ਵੇਲੇ ਵਿਰੋਧ ਰੈਲੀ ਵੀ ਕੱਢੀ ਗਈ। ਇਸ ਵੇਲੇ ਮੋਟਰਸਾਈਕਲਾਂ ਅਤੇ ਗੱਡੀਆਂ ਦਾ ਵੱਡਾ ਕਾਫਲਾ ਦੇਖਿਆ ਗਿਆ। ਇਹ ਵਿਸ਼ਾਲ ਰੈਲੀ ਰਾਜਪੁਰਾ ਰੋਡ ਸਥਿਤ ਤਰੇੜੀ ਜੱਟਾਂ ਟੋਲ ਪਲਾਜ਼ਾ ਤੋਂ ਸ਼ੁਰੂ ਹੋਈ ਅਤੇ ਪਟਿਆਲਾ ਦੇ ਅਰਬਨ ਅਸਟੇਟ ਦੇ ਪੁੱਡਾ ਦਫ਼ਤਰ ਦੇ ਬਾਹਰ ਸਮਾਪਤ ਹੋਈ, ਜਿੱਥੇ ਪਾਰਟੀ ਕਾਰਕੁਨਾਂ ਨੇ ਧਰਨਾ ਦਿੱਤਾ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ। ਉਹਨਾਂ ਨੇ ਸਰਕਾਰ ਦੇ ਇਸ ਫੈਸਲੇ ਦੀ ਸਖਤ ਆਲੋਚਨਾ ਕੀਤੀ। ਸ਼੍ਰੋਮਣੀ ਅਕਾਲੀ ਦਲ ਪਟਿਆਲਾ ਦੇ ਮੀਤ ਪ੍ਰਧਾਨ ਰਜਿੰਦਰ ਸਿੰਘ ਵਿਰਕ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ, ਅਸੀਂ ਆਪਣੇ ਘਰਾਂ ਵਿੱਚ ਚੈਨ ਨਾਲ ਨਹੀਂ ਬੈਠਾਂਗੇ, ਪੂਰੀ ਤਾਕਤ ਨਾਲ ਵਿਰੋਧ ਕਰਦੇ ਰਹਾਂਗੇ। ਉਹਨਾਂ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਇਹ ਸਕੀਮ ਪੰਜਾਬ ਸਰਕਾਰ ਦੁਆਰਾ ਕਿਸਾਨਾਂ ਦੀ ਜ਼ਮੀਨ ਹੜੱਪਣ ਦੇ ਇਰਾਦੇ ਨਾਲ ਲਿਆਂਦੀ ਗਈ ਹੈ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਰਜਿੰਦਰ ਸਿੰਘ ਵਿਰਕ ਨੇ ਕੀ ਕੁਝ ਕਿਹਾ, ਤੁਸੀਂ ਵੀ ਇੱਕ ਨਜ਼ਰ ਪਾਓ। ਲੈਂਡ ਪੂਲਿੰਗ ਸਕੀਮ ਦੇ ਖਿਲਾਫ।
ਹਾਂਜੀ ਸਰ, ਜਿਹੜਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਤੁਸੀਂ ਧਰਨਾ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਲੈਂਡ ਪੂਲਿੰਗ ਨਹੀਂ, ਇਹ ਬਰਬਾਦ ਪੂਲਿੰਗ ਇੱਕ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਜਿਹਨੂੰ ਪੰਜਾਬ ਪੰਜਾਬ ਵਾਲੇ ਭਾਈਚਾਰੇ ਲੋਕ।
ਹਾਂਜੀ ਸਰ, ਹਾਂਜੀ ਸਰ, ਜਿਹੜਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਤੁਸੀਂ ਧਰਨਾ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਲੈਂਡ ਪੂਲਿੰਗ ਨਹੀਂ, ਇਹ ਬਰਬਾਦ ਪੂਲਿੰਗ ਇੱਕ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਜਿਹਨੂੰ ਪੰਜਾਬ ਪੰਜਾਬ ਵਾਲੇ ਭਾਈਚਾਰੇ ਲੋਕ, ਪੰਜਾਬੀਅਤ ਕਦੀ ਵੀ ਮਨਜ਼ੂਰ ਨਹੀਂ ਕਰੇਗੀ ਤੇ ਇਹਨੂੰ ਬਹੁਤ ਜਲਦੀ ਇਹ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਤਾਂ ਕਿ ਜਿਹੜੀ ਇਹ ਪਾਲਿਸੀ ਨੂੰ ਰੱਦ ਕੀਤਾ ਜਾਏ। ਮਾਨਯੋਗ ਹਾਈ ਕੋਰਟ ਨੇ ਚਾਰ ਹਫ਼ਤੇ ਦਾ ਸਟੇ ਦਿੱਤਾ ਹੈ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਹਾਈ ਕੋਰਟ ਪੰਜਾਬ ਨੂੰ ਨਿਆਂ ਦੇਗਾ।
ਤਾਂ ਕੀ ਅਹ, ਰਹੇਗਾ ਜੀ ਇਹਦਾ ਵਿਉਂਤਬੰਦੀ ਕੀ ਰਹੇਗੀ ਅੱਜ?
ਸਰ, ਅੱਜ ਅਸੀਂ ਹਲਕਾ ਸਨੌਰ ਦਾ ਇੱਥੇ ਜਿਹੜਾ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਇਕੱਠ ਲੈ ਕੇ ਰੋਸ ਮਾਰਚ ਕਰਨਾ ਹੈ। ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਕਮਾਂਡਰ ਸੁਖਬੀਰ ਸਿੰਘ ਬਾਦਲ ਜੀ, ਐਨ ਕੇ ਸ਼ਰਮਾ ਜੀ, ਸਮੁੱਚੀ ਸੀਨੀਅਰ ਲੀਡਰਸ਼ਿਪ ਦੀ, ਗੜੀ ਸਾਹਿਬ ਖੜੇ ਨੇ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਸਾਹਿਬ ਨੇ, ਸਾਰਿਆਂ ਨੂੰ ਨਾਲ ਲੈ ਕੇ, ਚਾਹੇ ਕੋਈ ਕੋਰ ਕਮੇਟੀ ਮੈਂਬਰ ਨੇ, ਜ਼ਿਲ੍ਹਾ ਪ੍ਰਧਾਨ ਨੇ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਇਸਤਰੀ ਵਿੰਗ ਦੇ ਨੇ, ਸਾਰੀ ਜਨਤਾ ਨੂੰ, ਵੱਖ-ਵੱਖ ਵਰਗ, ਵਪਾਰੀ ਵਰਗ ਹੋਵੇ, ਮਜ਼ਦੂਰ ਵਰਗ ਹੋਵੇ, ਕਿਸਾਨ ਵਰਗ ਹੋਵੇ, ਖਾਸ ਕਰਕੇ ਕਿਸਾਨ ਨੂੰ ਇਹ ਪੰਜਾਬ ਸਰਕਾਰ ਨੂੰ ਭਜਾਵਾਂਗੇ, ਲੁੱਟਣ ਨਹੀਂ ਦਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨਾਂ ਨੂੰ ਨਾਲ ਲੈ ਕੇ ਸਰਕਾਰ ਨੂੰ ਇਹ ਸਕੀਮ ਲੈਣੀ ਚਾਹੀਦੀ ਸੀ, ਲੇਕਿਨ ਬਿ- ਬਿਨਾਂ ਕਿਸਾਨਾਂ ਤੋਂ ਕੋਈ ਗੱਲਬਾਤ ਕੀਤੇ ਸਰਕਾਰ ਨੇ ਇੰਨਾ ਵੱਡਾ ਫੈਸਲਾ ਲਿਆ?
ਇਹ ਸਰਕਾਰ 'ਚ ਕਾਬਲੀਅਤ ਹੀ ਨਹੀਂ ਹੈ ਜੀ।
ਵੀ ਕੋਈ ਇਹਦਾ ਸ਼ੁਰੂ ਤੋਂ ਲੈ ਕੇ ਤੁਸੀਂ ਇਤਿਹਾਸ ਦੇਖਿਆ ਹੋਣਾ, ਅੱਜ ਅਨਾਉਂਸ ਕਰਦੇ ਨੇ, ਦੂਜੇ ਦਿਨ ਵਿਡਰਾ ਕਰ ਲੈਂਦੇ ਨੇ। ਉਸ ਦਾ ਕਾਰਨ ਹੀ ਹੈ, ਉਹ ਪਾਲਿਸੀ ਇਹ ਕੋਈ ਵਿਚਾਰ ਸੋਚ ਕੇ ਨਹੀਂ ਬਣਾਉਂਦੇ। ਸੁੱਤੇ ਉੱਠਦੇ ਨੇ ਸਵੇਰੇ ਉੱਠ ਕੇ ਤੇ ਪਾਲਿਸੀ ਬਣਾਉਂਦੇ ਨੇ, ਉਹ ਫਿਰ ਜਨਤਾ ਸੜਕਾਂ ਤੇ ਆ ਜਾਂਦੀ ਹੈ, ਉਹ ਫਿਰ ਸਾਰਿਆਂ ਦੇ ਰੋਸ ਦੇ ਅੱਗੇ ਝੁਕ ਕੇ ਵਾਪਸ ਆ ਜਾਂਦੇ।
ਜੇਕਰ ਸਰਕਾਰ ਇਸ ਫੈਸਲੇ ਨੂੰ ਵਾਪਸ ਨਹੀਂ ਲੈਂਦੀ ਤਾਂ ਅਗਲਾ ਨੈਕਸਟ ਸਟੈਪ ਕੀ ਰਹੇਗਾ?
ਜਿੰਨੀ ਦੇਰ ਸਾਡੇ ਸੀਨੀਅਰ ਲੀਡਰਸ਼ਿਪ ਨੇ ਅਨਾਉਂਸ ਕੀਤਾ ਹੈ, ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ, ਘਰੇ ਨਹੀਂ ਬੈਠਾਂਗੇ, ਚਾਹੇ ਸਾਨੂੰ ਪੱਕਾ ਮੋਰਚਾ ਕਿਉਂ ਨਾ ਲਾਉਣਾ।
ਹਾਂਜੀ ਸਰ, ਅੱਜ ਪ੍ਰੋਟੈਸਟ
ਅੱਜ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬੀਆਂ ਨਾਲ, ਦੇਸ਼ ਮਜ਼ਦੂਰ ਨਾਲ, ਹਰੇਕ ਨਾਲ ਠੱਗੀ ਜਿਹੜੀ ਹੋਈ ਆ, ਚੌਂਹਠ ਹਜ਼ਾਰ ਏਕੜ ਜ਼ਮੀਨ ਦੀ ਜਿਹੜੀ ਨੋਟੀਫਿਕੇਸ਼ਨ ਸਰਕਾਰ ਨੇ ਕਰੀ ਹੈ।
ਸਾਰੇ ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ, ਮੋਟਰਸਾਈਕਲ ਵਾਲੇ ਵੀਰ ਕਾਈਂਡਲੀ ਮੋਟਰਸਾਈਕਲ ਇੱਥੇ ਉੱਥੇ ਲਾ ਲਓ ਜੀ ਕਾਫਲੇ ਦੇ।